ਨਾ ਸੱਚੀ ਨੀ ਮੇਰੀ ਔਕਾਤ ਨਹੀਂ, ਜਿੰਨਾ ਉਸ ਮਾਲਕ ਨੇ ਦੇ ਦਿੱਤਾ। ਮੈਂ ਆਪਣੀ ਔਕਾਤ ਨਾ ਮੰਗਣਾ ਸੀ, ਉਹਨੇ ਔਕਾਤ ਤੋਂ ਵੱਧ ਕੇ ਦੇ ਦਿੱਤਾ। ਮੈਂ ਕਿੱਦਾਂ ਸ਼ੁਕਰ ਕਰਾਂ ਮੇਰੇ ਮਾਲਕ ਜੀ, ਕਿੱਦਾਂ ਖਾਲੀ ਖਜ਼ਾਨੇ ਭਰਤੇ ਨੇ। ਜੋ ਮਾੜੇ ਟਾਈਮ 'ਚ ਟਿੱਚਰਾਂ ਕਰਦੇ ਸੀ, ਮੂੰਹ ਬੰਦ ਉਹਨਾਂ ਦੇ ਕਰਤੇ ਨੇ। ਜੋ ਮਾੜੇ ਟਾਈਮ 'ਚ ਟਿੱਚਰਾਂ ਕਰਦੇ ਸੀ, ਮੂੰਹ ਬੰਦ ਉਹਨਾਂ ਦੇ ਕਰਤੇ ਨੇ। ਜਦੋਂ ਆਟਾ ਘਰੇ ਸਾਡੇ ਮੁੱਕ ਜਾਣਾ, ਕੋਈ ਕੌਲੀ ਨਾ ਮੰਗਿਆ ਦਿੰਦਾ ਸੀ। ਇਹ ਸਾਲੇ ਮੰਗਤੇ ਮੰਗਦੇ ਰਹਿੰਦੇ ਆ, ਬੜਾ ਦੁੱਖ ਜਾ ਸੁਣ ਕੇ ਆਉਂਦਾ ਸੀ। ਜੋ ਇਹਨਾਂ ਹੱਥਾਂ ਨੂੰ ਮੰਗਤੇ ਕਹਿੰਦੇ ਸੀ, ਅੱਜ ਲੰਗਰ ਲਾਉਣ ਜੋਗੇ ਕਰਤੇ ਨੇ। ਮੈਂ ਕਿੱਦਾਂ ਸ਼ੁਕਰ ਕਰਾਂ ਮੇਰੇ ਮਾਲਕ ਜੀ, ਤੁਸੀਂ ਖਾਲੀ ਖਜ਼ਾਨੇ ਭਰਤੇ ਨੇ। ਜੋ ਮਾੜੇ ਟਾਈਮ 'ਚ ਟਿੱਚਰਾਂ ਕਰਦੇ ਸੀ, ਮੂੰਹ ਬੰਦ ਉਹਨਾਂ ਦੇ ਕਰਤੇ ਨੇ।